ਇਸ ਵਕਤ ਅਸੀਂ ਮੌਜੂਦ ਹਾਂ ਤਾਜੋਵਾਲ ਮੰਡਾਲਾ ਦੇ ਵਿੱਚ ਬੰਨ੍ਹ ਦੇ ਉੱਤੇ, ਜਿੱਥੇ ਕਿ ਜਿਹੜੀ ਹੈਗੀ ਆ 2-3 ਦਿਨ ਤੋਂ ਸਥਿਤੀ ਜਿਹੜੀ ਕਾਫੀ ਤਣਾਅਪੂਰਨ ਬਣੀ ਹੋਈ ਸੀ ਕਿ ਬੰਨ੍ਹ ਨੂੰ ਜਿਹੜੀ ਕਾਫੀ ਢਾਹ ਲੱਗੀ ਸੀ। ਤੇ ਜਿੱਦਾਂ ਤੁਹਾਨੂੰ ਅਸੀਂ ਕੱਲ ਦੱਸਿਆ ਸੀ, ਕੱਲ ਵੀ ਅਸੀਂ 2 ਦਿਨ ਤੋਂ ਕਵਰੇਜ ਕਰ ਰਹੇ ਹਾਂ। ਚੜ੍ਹਦੀ ਕਲਾ ਦੀ ਟੀਮ ਪੂਰੀ ਜਿਹੜੀ ਆ ਪੂਰੇ ਧੁੱਸੀ ਬੰਨ੍ਹ ਨੂੰ ਕਵਰੇਜ ਕਰ ਰਹੀ ਆ ਤੇ ਉੱਥੇ ਜਿਹੜਾ ਹੈਗਾ ਪਾਣੀ ਦਾ ਜਿਹੜਾ ਢਾਹ 2-3 ਜਗ੍ਹਾ ਜਿੱਥੇ ਜਿੱਥੇ ਮਾਈਨਿੰਗ ਦੀਆਂ ਸਾਈਟਾਂ, ਜਿੱਥੇ ਜਿੱਥੇ ਮਾਈਨਿੰਗ ਪਹਿਲਾਂ ਹੋਈ ਆ, ਲੋਕਾਂ ਦਾ ਇਹ ਕਹਿਣਾ ਉਹਨਾਂ ਉਹਨਾਂ ਜਗ੍ਹਾ ਤੇ ਕਾਫੀ ਵੱਡੇ ਪੱਧਰ ਤੇ ਢਾਹ ਲੱਗੀ ਸੀ। ਪਰ ਲੇਕਿਨ ਦਾਦ ਦੇਣੀ ਹੋਊਗੀ ਇਹਨਾਂ ਨੌਜਵਾਨਾਂ ਦੀ, ਇਹਨਾਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਲੋਕ ਜਿਹੜਾ ਕਿ ਜੰਗੀ ਪੱਧਰ ਤੇ ਘਰਾਂ ਦੇ ਪਿੰਡਾਂ ਦੇ ਵਿੱਚੋਂ ਉੱਠ-ਉੱਠ ਕੇ ਆ ਕੇ ਬੋਰੇ ਮਿੱਟੀ ਦੇ ਭਰ-ਭਰ ਕੇ ਟਰਾਲੀਆਂ ਵਿੱਚ ਲੱਦ ਕੇ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਜਿਹੜੇ ਬੰਨ੍ਹ ਨੂੰ ਪੂਰਾ ਆਪਣੇ ਆਪ ਦੇਖਭਾਲ ਕਰ ਰਿਹਾ। ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਸਤਰਕ ਹੈਗਾ ਆ ਤੇ ਕੱਲ ਵੀ ਇੱਥੇ ਜਿਹੜੇ ਹੈਗੇ ਆ ਐਮਪੀ ਸਾਹਿਬ ਵੀ ਪਹੁੰਚੇ ਸੀ ਤੇ ਐਮਪੀ ਸਾਹਿਬ ਨੇ ਵੀ ਆ ਕੇ ਮੌਕੇ ਤੇ ਮੌਕਾ ਦੇਖਿਆ ਸੀ ਇਸ ਮੌਕੇ ਤੇ, ਤੇ ਡਿਪਟੀ ਕਮਿਸ਼ਨਰ ਐਂਡ ਐਸਡੀਐਮ ਸਾਰੇ ਕੱਲ ਵੀ ਇੱਥੇ ਪਹੁੰਚੇ। ਅੱਜ ਵੀ ਸਵੇਰ ਤੋਂ ਡਿਪਟੀ ਕਮਿਸ਼ਨਰ ਅੰਕਰਦੀਪ ਸਿੰਘ ਜੀ ਵੀ ਇੱਥੇ ਪਹੁੰਚੇ ਹੋਏ ਹਨ, ਜਿਹੜੇ ਕਿ ਮੌਕੇ ਤੇ ਜਾਇਜ਼ਾ ਲੈ ਰਹੇ ਹਨ। ਫੌਜ ਦੇ ਅਧਿਕਾਰੀਆਂ ਨਾਲ ਵੀ ਉਹਨਾਂ ਨੇ ਗੱਲ ਕੀਤੀ ਹੈ ਤੇ ਕਾਫੀ ਜਿਹੜਾ ਹੈਗਾ ਹੁਣ ਸਥਿਤੀ ਜਿਹੜੀ ਆ ਅੰਡਰ ਕੰਟਰੋਲ ਹੈ ਤੇ ਪਿੱਛੇ ਜੋ ਪਾਣੀ ਦਾ ਜਿਹੜਾ ਹੈਗਾ ਵਹਾਅ ਹੈਗਾ ਕਾਫੀ ਤੇਜ਼ੀ ਨਾਲ ਸਤਲੁਜ ਦਰਿਆ ਵਿੱਚ ਚੱਲ ਰਿਹਾ। ਤੇ ਜਿੱਦਾਂ ਤੁਸੀਂ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਅਫਵਾਹਾਂ ਵਿੱਚ ਨਾ ਆਓ ਕਿ ਉਹ ਜਿਸ ਤਰ੍ਹਾਂ ਜਿਹੜੀ ਹੈਗੀ ਆ ਹੁਣ ਅੱਜ ਸਵੇਰੇ ਜਿਹੜੀ ਹੈਗੀ, ਕੱਲ ਰਾਤ ਵੀ ਜਿਹੜੀ ਹੈਗੀ ਆ ਤਲਵੰਡੀ ਸੀਬੂ ਪਿੰਡ ਪੈਂਦਾ ਹੈਗਾ, ਉੱਥੇ ਵੀ ਜਿਹੜੀ ਹੈਗੀ ਆ ਕਾਫੀ ਢਾਹ ਲੱਗੀ ਸੀ ਤੇ ਲੇਕਿਨ ਲੋਕਾਂ ਨੇ, ਪਿੰਡ ਦੇ ਨੌਜਵਾਨਾਂ ਨੇ ਉੱਥੇ ਪਹੁੰਚ ਕੇ ਉਸ ਨੂੰ ਮੌਕੇ ਤੇ ਜਿਹੜਾ ਬਚਾਇਆ। ਮੌਕੇ ਤੇ ਉੱਥੇ ਜਿਹੜੇ ਹੈਗੇ ਆ ਥੈਲੇ ਭਰ ਭਰ ਕੇ ਉਹਨਾਂ ਨੇ ਜਾਲ ਬਣਾ ਬਣਾ ਕੇ ਤੇ ਵੱਡੀ ਪੱਧਰ ਦੇ ਉੱਤੇ ਉਹਨੂੰ ਜਿਹੜਾ ਹੈਗਾ ਉੱਥੋਂ ਰੋਕਿਆ। ਤੇ ਇਹ ਸਲੂਟ ਕਰਦਾ ਹਾਂ ਇਹਨਾਂ ਲੋਕਾਂ ਦੀ, ਇਹਨਾਂ ਨੌਜਵਾਨਾਂ ਦੀ, ਜਿਨ੍ਹਾਂ ਨੂੰ ਇੱਕ ਸੁਨੇਹੇ ਦੇ ਨਾਲ ਪਿੰਡਾਂ ਦੇ ਵਿੱਚੋਂ ਵੱਡੀ ਪੱਧਰ ਤੇ ਉੱਠ ਕੇ, ਦੇਖੋ ਤੁਸੀਂ ਮੌਕੇ ਤੇ ਜਾ ਕੇ ਬੰਨ੍ਹ ਦੇ ਉੱਤੇ ਦੇਖੋ ਕਿੱਦਾਂ ਲੰਗਰ ਲੱਗੇ ਆ, ਦਵਾਈਆਂ ਦਾ ਪੂਰਾ ਇੰਤਜ਼ਾਮ ਕੀਤਾ ਗਿਆ, ਹਰ ਫੈਸਿਲਿਟੀ ਜਿਹੜੀ ਆ ਬੰਨ੍ਹ ਦੇ ਉੱਤੇ ਮੌਜੂਦ ਹੈ। ਤੇ ਪ੍ਰਮਾਤਮਾ ਕਿਰਪਾ ਕਰੇ, ਕਿਉਂਕਿ ਹੁਣ ਜਿਹੜਾ ਪਾਣੀ ਦਾ ਜਿਹੜਾ ਦੱਸਿਆ ਜਾ ਰਿਹਾ ਕਿ 75,000 ਜਿਹੜਾ ਫੁੱਟ ਪਾਣੀ ਜਿਹੜਾ ਫੇਰ ਛੱਡਿਆ ਜਾ ਰਿਹਾ। ਅੱਜ ਹਿਮਾਚਲ ਵਿੱਚ ਜਿਹੜੀ ਹੈਗੀ 1-2 ਦਿਨਾਂ ਤੋਂ ਜਿਹੜੀ ਹੋ ਗਈ, ਪਿਛਲੇ ਕਾਫੀ ਦਿਨਾਂ ਤੋਂ ਭਾਰੀ ਮੀਂਹ ਪੈ ਰਹੇ ਸੀ ਤੇ ਲੇਕਿਨ ਅੱਜ ਔਰ ਕੱਲ੍ਹ ਦੀ ਰਾਹਤ ਥੋੜ੍ਹੀ ਜਿਹੀ ਲੱਗ ਰਹੀ ਆ ਕਿ ਮੀਂਹ ਜਿਹੜੇ ਹੈਗੇ 1-2 ਦਿਨ ਨਹੀਂ ਪਏਗਾ। ਇੱਥੇ ਵੀ ਮੌਸਮ ਜਿਹੜਾ ਅੱਜ ਠੀਕ ਆ, ਪਰ ਆਉਣ ਵਾਲੇ ਦਿਨਾਂ ਵਿੱਚ ਇਹ ਆਸ ਕਰਦੇ ਹਾਂ ਕਿ ਪਰਮਾਤਮਾ ਕਿਰਪਾ ਕਰੇ ਬਾਰਿਸ਼ਾਂ ਬੰਦ ਹੋ ਜਾਣ ਤਾਂ ਕਿ ਸਾਡੇ ਲੋਕ, ਸਾਡੇ ਜਿਹੜੇ ਹੈਗੇ ਆ ਪੰਜਾਬ ਵਾਸੀਆਂ ਨੂੰ ਜਿਹੜੀ ਬੇਚੈਨੀ ਹੈ, ਜਿਹੜੀ ਪਰੇਸ਼ਾਨੀ ਹੈ, ਉਹ ਦੂਰ ਹੋਵੇ।
ਇਸ ਵੇਲੇ ਜੀ ਮੰਡਾਲਾ ਤਾਜੋਵਾਲ ਖੜੇ ਹੈਗੇ ਆ Nawanshahr ਵਿੱਚ। ਇੱਥੇ ਕੱਲ ਥੋੜੀ ਜਿਹੀ ਸਾਨੂੰ ਸੂਚਨਾ ਆਈ ਸੀ ਕਿ ਜਿਹੜਾ ਸਪਰ ਹੈਗਾ ਉਹਦੇ ਵਿੱਚ ਥੋੜੀ ਬਹੁਤੀ ਹਲਚਲ ਹੋਈ ਹੈਗੀ ਵਾਟਰ ਲੈਵਲ ਦੇ ਫਲਕਚੁਏਸ਼ਨ ਕਰਕੇ। ਕੱਲ ਰਾਤੀ ਇੱਥੇ ਸਾਰੀ ਸਟਰੈਂਥਨਿੰਗ ਵਗੈਰਾ ਕਰ ਦਿੱਤੀ ਗਈ ਸੀ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ। ਉਸ ਦੇ ਬਾਵਜੂਦ ਵੀ ਸਵੇਰੇ ਥੋੜਾ ਜਿਹਾ ਪਾਣੀ ਦੇ ਪ੍ਰਭਾਵ ਕਰਕੇ ਜੋ ਹੈ ਸਪਰ ਦਾ ਪੋਰਸ਼ਨ ਜਿਹੜਾ ਹੈਗਾ ਉਹ ਥੋੜਾ ਸਬਸਾਈਡ ਹੋਇਆ ਹੈਗਾ। ਸੋ ਉਹਦੀ ਜਿਹੜੀ ਹੈਗੀ ਹੈ ਸਟਰੈਂਥਨਿੰਗ ਦਾ ਜਿਹੜਾ ਕੰਮ ਹੈਗਾ ਇੱਥੇ ਚੱਲ ਰਿਹਾ ਹੈਗਾ। ਜਿਹੜੇ ਵੀ ਆਲ ਅਵੇਲੇਬਲ ਰਿਸੋਰਸਸ ਵਗੈਰਾ ਇੱਥੇ ਚਾਹੀਦੇ ਸੀਗੇ ਉਹ ਸਾਰੇ ਇੱਥੇ ਹੈਗੇ ਨੇ। ਪਿੰਡ ਦੇ ਲੋਕੀ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸਾਰੇ ਆਏ ਹੋਏ ਹੈਗੇ ਨੇ, ਕੰਮ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ।
ਜਿੱਥੇ ਕਿ ਲੋਕ, ਪਿੰਡਾਂ ਦੇ ਲੋਕ ਜਿਹੜੇ ਹੈਗੇ ਵੱਡੇ ਪੱਧਰ ਤੇ ਇੱਥੇ ਪਹੁੰਚ ਰਹੇ, ਉੱਥੇ ਇਸ ਮੈਂ ਜਿਹੜਾ ਸਲੂਟ ਕਰਦਾ ਹਾਂ Nawanshahr ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਅੰਕੁਰਦੀਪ ਸਿੰਘ ਜੀ, ਜਿਹੜੇ ਕਿ ਪਾਣੀ ਦੇ ਵਿੱਚ ਕੱਲ ਵੀ ਅਸੀਂ ਉਹਨਾਂ ਦੇ ਨਾਲ ਰਹੇ ਹਾਂ, ਪਾਣੀ ਦੇ ਵਿੱਚ ਹੀ ਜਿਹੜੇ ਹੈਗੇ ਆ ਗਾਰੇ ਦੇ ਵਿੱਚ ਹੀ ਜਾ ਜਾ ਕੇ ਜਿਹੜਾ ਹੈਗਾ ਪਾਣੀ ਦੇ ਵਿੱਚ 2-2 ਕਿਲੋਮੀਟਰ ਵਿੱਚ ਜਾ ਕੇ ਬੰਨ੍ਹ ਦੇ ਵਿੱਚ ਜਾ ਕੇ ਮੌਕਾ ਦੇਖਿਆ ਉਹਨਾਂ ਨੇ। ਤੇ ਉਹਨਾਂ ਦੇ ਨਾਲ ਹੀ ਐਸਡੀਐਮ ਐਨਮਜੋਤ ਕੌਰ, ਜਿਹੜੇ ਕਿ ਪੂਰਾ ਦਿਨ ਆਪਣੇ ਪੂਰੀ ਜਿਹੜੀ ਹੈਗੀ ਆ ਉੱਥੇ ਬੈਠ ਕੇ ਨਿਗਰਾਨੀ ਕਰ ਰਹੇ ਆ, ਅਧਿਕਾਰੀਆਂ ਨਾਲ ਗੱਲ ਕਰ ਰਹੇ ਆ ਔਰ ਨਿਰਦੇਸ਼ ਦੇ ਰਹੇ ਆ। ਕੈਮਰਾਮੈਨ ਸੰਜੀਵ ਕੁਮਾਰ ਬੋਬੀ ਦੇ ਨਾਲ ਸੁਖਦੇਵ ਸਿੰਘ ਆਪਣੀ ਦੀ ਰਿਪੋਰਟ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.